ਹਾਂਜੀ, ਕੀ ਹਾਲ ਹੈ ਜੀ ਸਾਰਿਆਂ ਦਾ? ਠੀਕ ਹੋ? ਅਨਮੋਲ ਬਿਸ਼ਨੋਈ ਨੇ ਨਾ ਹੁਣ ਆਪਣੇ ਕੋਰਟ ਦੇ ਵਿੱਚ ਆਪਣੇ ਉਹਦੇ ਵਕੀਲ ਨੇ ਪੇਪਰ ਪਾਏ ਨੇ। ਉਹਨਾਂ ਕੋਰਟ ਨੂੰ ਕਿਹਾ ਹੈ ਕਿ ਜੀ ਸਾਨੂੰ ਬੁਲਟ ਪ੍ਰੂਫ ਜੈਕਟ ਦੇ ਵਿੱਚ ਲਿਆਂਦਾ ਜੇ ਅਨਮੋਲ ਬਿਸ਼ਨੋਈ ਨੂੰ ਤੇ ਬੁਲਟ ਪ੍ਰੂਫ ਗੱਡੀ 'ਚ ਲਿਆਂਦਾ ਜਾਵੇ। ਉਹਦੀ ਵਜ੍ਹਾ ਕੀ ਦੱਸੀ ਨੇ ਕਿ ਸਾਨੂੰ ਸ਼ਹਿਜ਼ਾਦ ਭੱਟੀ ਜਿਹੜਾ ਇਹ ਉਹਦੇ ਕੋਲੋਂ ਸਾਡੀ ਜਾਨ ਨੂੰ ਖਤਰਾ ਹੈ, ਸਾਡੀ ਨੂੰ ਵੀ ਤੇ ਸਾਡੀ ਫੈਮਿਲੀ ਨੂੰ ਵੀ। ਤੇ ਅਨਮੋਲ ਬਿਸ਼ਨੋਈ, ਤੂੰ ਮੈਨੂੰ ਇੱਕ ਗੱਲ ਦੱਸ ਤੇ ਲਾਰੈਂਸ ਬਿਸ਼ਨੋਈ, ਬੁਲਟ ਪ੍ਰੂਫ ਜੈਕਟ ਪਾ ਕੇ ਆਏਗਾ ਤੇ ਜਾਂ ਤੂੰ ਬੁਲਟ ਪ੍ਰੂਫ ਗੱਡੀ 'ਚ ਆਏਗਾ ਤੇ ਬਚ ਜਾਏਗਾ? ਉੱਪਰ ਵਾਲਾ ਖੈਰ ਕਰੇਗਾ, ਤੂੰ ਟਾਈਮ ਆਣ ਦੇ ਤੇ ਮੌਕਾ ਮਿਲਣ ਦੇ, ਤੈਨੂੰ ਲੱਗ ਪਤਾ ਤੈਨੂੰ ਵੀ ਜਾਏਗਾ ਤੇ ਤੇਰਾ ਜਿਹੜਾ ਅੰਦਰ ਭਰਾ ਬੈਠਾ ਨਾ ਲਾਰੈਂਸ ਬਿਸ਼ਨੋਈ, ਪਤਾ ਲੱਗ ਉਹਨੂੰ ਵੀ ਜਾਏਗਾ। ਹੁਣ ਕਿਉਂ ਅਹ, ਭੱਜਦੇ ਜੇ? ਹੁਣ ਕਿਉਂ ਚੀਖਾਂ ਮਾਰਦੇ ਜੇ? ਕਿੱਥੇ ਤੁਹਾਡਾ ਸਾਰਾ ਗੈਂਗ ਕਿੱਥੇ ਨੇ? ਨਿਕਲੋ ਨਾ ਖੁੱਡਾਂ ਚੋਂ ਬਾਹਰ। ਤੁਹਾਨੂੰ ਮੈਂ ਕਿਹਾ ਸੀ ਨਾ, ਇੱਧਰ ਨਾ ਛੇੜੋ, ਇੱਧਰ ਨਾ ਛੇੜੋ। ਨਾਲੇ ਮੈਨੂੰ ਇੱਕ ਗੱਲ ਦੱਸ ਲਾਰੈਂਸ ਬਿਸ਼ਨੋਈ, ਤੂੰ ਆਪਣੇ ਮੁਲਕ ਦਾ, ਇੰਡੀਆ ਦਾ ਕਿੰਨਾ ਕੁ ਸੱਕਾ ਹੈਗਾ? ਕੋਈ ਹੈ ਸੱਕਾ ਤੂੰ? ਤੂੰ ਐਫ ਬੀ ਆਰ ਵਾਲਿਆਂ ਨੂੰ ਕਿਤਨਾ ਕੁਝ ਦਿੱਤਾ ਆਪਣੇ ਮੁਲਕ ਦੇ ਬਾਰੇ ਚ, ਆਪਣੀਆਂ ਏਜੰਸੀਆਂ ਦੇ ਬਾਰੇ ਚ? ਐਫ ਬੀ ਆਰ ਵਾਲਿਆਂ ਨੂੰ ਕਿੰਨਾ ਕੁਝ ਦਿੱਤਾ? ਕਿਹਦੇ ਵਾਸਤੇ ਦਿੱਤਾ ਸੀ? ਅਸੀਂ ਆਪਣੇ ਭਰਾ ਵਾਸਤੇ ਦਿੱਤਾ ਸੀ ਨਾ, ਅਨਮੋਲ ਬਿਸ਼ਨੋਈ ਵਾਸਤੇ, ਕਿ ਵੀ ਇਹ ਬਚ ਜੇ ਜਾਂ ਇਹ ਉੱਥੇ ਸੈੱਟ ਰਵੇ। ਤੇਰੇ ਮੂੰਹ ਤੇ ਬਹੁਤ ਵੱਡਾ ਛਿੱਤਰ ਮਾਰਿਆ ਉਹਨਾਂ ਨੇ। ਉਹਨਾਂ ਨੇ ਸਾਰੇ ਦੇ ਕੋਲ ਕੰਮ ਸ਼ੰਮ ਵੀ ਲੈ ਕੇ, ਸਾਰੀਆਂ ਚੀਜ਼ਾਂ ਵੀ ਤੁਹਾਡੇ ਕੋਲ ਲੈ ਕੇ ਉਹਨਾਂ ਨੇ ਵਾਪਸ ਸੁੱਟ ਦਿੱਤਾ। ਹੁਣ ਅਨਮੋਲ ਬਿਸ਼ਨੋਈ ਤੇ ਲਾਰੈਂਸ ਬਿਸ਼ਨੋਈ ਦੀਆਂ ਧੌੜਾਂ ਇਸ ਵਾਸਤੇ ਲੱਗੀਆਂ ਖਲੋਤੀਆਂ ਨੇ, ਸਿਕਿਉਰਿਟੀਆਂ ਮੇਰੇ ਨਾਮ ਤੇ ਇਸ ਵਾਸਤੇ ਲੈ ਰਹੇ ਨੇ ਕਿਉਂਕਿ ਮੈਂ ਕੁਝ ਟਾਈਮ ਇਹਨਾਂ ਨਾਲ ਗੁਜ਼ਾਰਿਆ ਨਾ, ਇਹਨਾਂ ਨੂੰ ਪਤਾ ਹੈ ਕਿ ਵੀ ਉਹ ਜਿਹੜਾ ਬੈਠਾ ਹੈ ਸ਼ਹਿਜ਼ਾਦ ਭੱਟੀ, ਉਹ ਕੀ ਕਰੇਗਾ ਤੇ ਕੀ ਕਰਨ ਦੀ ਹਿੰਮਤ ਰੱਖਦਾ ਹੈ। ਲੈ ਲਓ, ਤੁਹਾਡੇ ਕੋਲ ਜਿੰਨੀਆਂ ਮਰਜ਼ੀ ਸਿਕਿਉਰਿਟੀਆਂ ਲਈਆਂ ਜਾਂਦੀਆਂ ਨੇ, ਜਿੰਨੀ ਤੁਹਾਡੇ ਕੋਲ ਦਿਲ ਕਰਦਾ ਜੇ ਲੈ ਲਓ। ਤੁਸੀਂ ਬੜੀਆਂ ਮਾਵਾਂ ਦੇ ਲਾਲ ਬੇਗੁਨਾਹ ਮਾਰੇ ਨੇ। ਜਿਨ੍ਹਾਂ ਦੇ ਨਾਲ ਦੁਸ਼ਮਣੀ ਹੋਵੇ, ਇੱਕ ਅਲੱਗ ਚੀਜ਼ ਹੁੰਦੀ ਹੈ। ਤੁਸੀਂ ਬੜੇ ਬੇਗੁਨਾਹ ਲੋਕਾਂ ਕੋਲੋਂ ਲੋਕ ਮਰਵਾ ਕੇ, ਜਿਨ੍ਹਾਂ ਕੋਲ ਮਰਵਾਏ, ਉਹਨਾਂ ਦੀਆਂ ਵੀ ਜ਼ਿੰਦਗੀਆਂ ਤਬਾਹ ਕੀਤੀਆਂ ਨਾ ਉਹਨਾਂ ਦੇ ਤੁਸੀਂ ਦੁਬਾਰਾ ਪਿੱਛੇ ਗਏ। ਹੁਣ ਤੁਸੀਂ ਕਿਉਂ ਆਪਣੀ ਵਾਰੀ ਚੀਖਾਂ ਮਾਰਦੇ ਪਏ ਜੇ? ਕੋਈ ਨਹੀਂ, ਆਓ ਜ਼ਰਾ ਟੁਰ ਕੇ ਆਓ, ਟੁਰ ਕੇ ਆਓ। ਜ਼ਿੰਦਗੀ ਦਾ ਹੋਰ ਕੋਈ ਨਹੀਂ, ਤੁਹਾਡੇ ਪਿੱਛੇ ਹੀ ਹੈਗੇ ਨੇ। ਠੀਕ ਹੈ। ਔਰ ਮੈਂ ਤੇ ਇਹ ਬੈਠਾ, ਮੈਂ ਤੇ ਇਹ ਨਿਊਜ਼ ਸੁਣੀ ਤੇ ਮੈਨੂੰ ਪਤਾ ਲੱਗਿਆ ਤੇ ਫਿਰ ਮੈਂ ਚੈੱਕ ਕੀਤਾ ਤੇ ਵਾਕਈ ਇਹਨੇ ਪੇਪਰ ਪਾਏ ਨੇ।
बिश्नोई की तरफ से की गई है। पाकिस्तानी गैंगस्टर शहजाद भट्टी से खुद की जान को खतरा बताया है। सोशल मीडिया पर आए वीडियो में अनमोल और उसके परिवार को खुलेआम हत्या की धमकी दी गई थी। अनमोल की ओर से कहा गया है कि पहली
ਧਮਕੀ ਨਹੀਂ ਤੈਨੂੰ ਦਿੱਤੀ, ਤੈਨੂੰ ਕਰਕੇ ਵਿਖਾਵਾਂਗੇ। ਠੀਕ ਹੈ, ਤੈਨੂੰ ਕਰਕੇ ਵਿਖਾਵਾਂਗੇ ਬਹੁਤ ਜਲਦੀ, ਬਹੁਤ ਜਲਦੀ, ਇਨਸ਼ਾਅੱਲਾ।